ਇਸ ਵਕਤ ਅਸੀਂ ਉਸ ਕਿਲੇ ਦੇ ਵਿੱਚ ਬੈਠੇ ਹਾਂ, ਕਿਲ੍ਹਾ ਆਨੰਦਗੜ੍ਹ ਸਾਹਿਬ, ਜਿੱਥੋਂ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਸਮੇਤ ਇਸ ਕਿਲੇ ਨੂੰ ਛੱਡ ਕੇ ਤੁਰੇ ਸੀ। ਇਸ ਵਕਤ ਉਹ ਲੰਗਰ ਹਾਲ ਹੈ ਜਿੱਥੇ ਲੰਗਰ ਵਰਤਾਇਆ ਜਾਂਦਾ ਸੀ। ਹਾਲਾਂਕਿ ਉਸ ਸਮੇਂ ਜਿਹੜਾ ਲੰਗਰ ਹਾਲ ਹੈ ਕੱਚਾ ਹੋਇਆ ਕਰਦਾ ਸੀ, ਲੇਕਿਨ ਸਮੇਂ ਦੇ ਨਾਲ ਨਾਲ ਹੁਣ ਲੰਗਰ ਹਾਲ ਦੀ ਤਸਵੀਰ ਬਦਲ ਗਈ ਹੈ। ਲੇਕਿਨ ਫਿਲਹਾਲ ਗੱਲਬਾਤ ਕਰਾਂਗੇ, ਸਾਡੇ ਨਾਲ ਬਹੁਤ ਸਾਰੀਆਂ ਬੀਬੀਆਂ ਮਾਤਾਵਾਂ ਜੁੜੀਆਂ ਨੇ ਜਿਹੜੀਆਂ ਕਿ ਅੱਜ ਦੇ ਇਸ ਲੰਗਰ ਦੇ ਵਿੱਚ ਸੇਵਾ ਵਰਤਾ ਰਹੀਆਂ ਨੇ। ਗੱਲਬਾਤ ਕਰਦੇ ਹਾਂ। ਬੀਬੀ, ਤੁਹਾਡੇ ਨਾਲ ਗੱਲ ਕਰਾਂਗੇ, ਲੰਗਰ ਦੇ ਵਿੱਚ ਸੇਵਾ ਕਰ ਰਹੇ ਹੋ ਤੁਸੀਂ। ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ, ਇਹਨਾਂ ਦਿਨਾਂ ਦੇ ਵਿੱਚ ਸਿੱਖ ਸੰਗਤ ਦੇ ਵਿੱਚ ਕਿਸ ਤਰ੍ਹਾਂ ਦਾ ਕੀ ਕੀ ਵਿਵਹਾਰ ਰਹਿੰਦਾ, ਕੀ ਕੀ ਕਰਦੇ ਨੇ? ਜਿਵੇਂ ਆਮ ਤੌਰ ਤੇ ਅਸੀਂ ਸੁਣਿਆ ਕਿ ਇਹਨਾਂ ਦਿਨਾਂ ਵਿੱਚ ਮਿੱਠਾ ਪਕਵਾਨ ਜਿਹੜਾ ਹੈ ਉਹ ਨਹੀਂ ਪਕਵਾਇਆ ਜਾਂਦਾ।
ਹਾਂਜੀ ਹਾਂਜੀ, ਦੇਖੋ ਜੀ, ਇਹਨਾਂ ਦਿਨਾਂ ਦੇ ਵਿੱਚ ਗੁਰੂ ਮਹਾਰਾਜ ਨੇ ਆਪਣਾ ਸਰਬੰਸ ਦਾਨ ਕੀਤਾ ਕਿ ਸਾਨੂੰ ਕੋਈ ਬਹੁਤੇ ਖੁਸ਼ੀਆਂ ਨਹੀਂ ਮਨਾਉਣੀਆਂ ਚਾਹੀਦੀਆਂ। ਅਸੀਂ ਰਜਾਈਆਂ 'ਚ ਵੜ ਕੇ ਬਿਸਤਰਿਆਂ 'ਚ ਸੌਂਦੇ, ਸਾਨੂੰ ਇਦਾਂ ਦਾ ਵੀ ਕੋਈ ਉਦਾਂ ਦਾ ਨਹੀਂ ਬਹੁਤਾ ਕਰਨਾ ਚਾਹੀਦਾ, ਨੀਚੇ ਸੌਣਾ ਚਾਹੀਦਾ। ਗੁਰੂ ਦੇ ਨਾਲ ਪਿਆਰ ਹੋਵੇ ਜਿਹਨੂੰ ਜਿਹਨੂੰ, ਉਹ ਆਪਣਾ ਸਾਦਾ ਪਕਵਾਨ ਬਣਾਵੇ, ਦਾਲ ਫੁਲਕਾ ਖਾਵੇ, ਔਰ ਵੱਧ ਤੋਂ ਵੱਧ ਬਾਣੀ ਜਪੇ, ਨਾਮ ਜਪੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੀਬੀ, ਤੁਸੀਂ ਕੀ ਕਹਿਣਾ ਚਾਹੋਗੇ? ਸੇਵਾ ਕਰਨ ਆਏ ਹੋ ਅੱਜ?
ਮੈਨੂੰ ਤਾਂ ਜੀ ਆਉਣਾ ਨਹੀਂ ਹੈ ਬੋਲਣਾ।
ਕੀ ਸੇਵਾ ਕਰਨ ਆਏ ਹੋ? ਮਨ ਦੇ ਵਿੱਚ ਕੀ ਵਲਵਲੇ?
ਆਹ ਲੰਗਰ ਦੀ ਸੇਵਾ ਕਰਨ।
ਲੰਗਰ ਦੀ ਸੇਵਾ ਕਰਨ।
ਹਾਂਜੀ।
ਬੀਬੀ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਅਸੀਂ ਕੁਝ ਨਹੀਂ ਕਹਿੰਦੇ, ਸੇਵਾ ਕਰਦੇ ਜੀ, ਸੇਵਾ ਕਰਦੇ ਰਹਾਂਗੇ। ਵਾਹਿਗੁਰੂ ਦੀ ਕਿਰਪਾ ਸਾਡੇ ਪਰ ਬਣੀ ਰਹੇ ਜੀ।
ਲੰਗਰ ਹਾਲ ਦੇ ਵਿੱਚ ਇਸ ਵਕਤ ਮਾਤਾਵਾਂ ਜਿਹੜੀਆਂ ਨੇ ਲੰਗਰ ਦੀ ਸੇਵਾ ਵਰਤਾ ਰਹੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਸ਼ਹੀਦੀ ਦਿਹਾੜੇ ਜਿਹੜੇ ਨੇ ਇਹਨਾਂ ਦੇ ਵਿੱਚ ਬਹੁਤ ਸਾਰੇ ਸਿੱਖ ਸੰਗਤ ਜਿਹੜੀ ਹੈ ਉਹਨਾਂ ਦੇ ਜਿਹੜਾ ਜੀਵਨ ਹੈ ਉਸ ਦੇ ਵਿੱਚ ਕਾਫੀ ਬਦਲਾਵ ਹੁੰਦੇ ਨੇ, ਜਿਵੇਂ ਕਿ ਸਾਦਾ ਜੀਵਨ, ਸਾਦਾ ਭੋਜਨ ਜਿਹੜਾ ਖਾਧਾ ਜਾਂਦਾ। ਹਾਲਾਂਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਤਾਂ ਇਹ ਦੇਖਣ ਨੂੰ ਮਿਲਿਆ ਕਿ ਲੋਕ ਜਿਹੜੇ ਨੇ ਭੁੰਜੇ ਸੌਂਦੇ ਨੇ ਅੱਤ ਦੀ ਕੜਾਕੇ ਦੀ ਠੰਡ ਦੇ ਵਿੱਚ, ਕਿਉਂਕਿ ਗੁਰੂ ਸਾਹਿਬ ਜਿਹੜੇ ਨੇ ਉਹ ਵੀ ਇਹਨਾਂ ਦਿਨਾਂ ਦੇ ਵਿੱਚ ਜਦੋਂ ਕਿਲ੍ਹਾ ਛੱਡ ਕੇ ਗਏ ਸੀ ਤਾਂ ਉਹ ਵੀ ਭੁੰਜੇ ਹੀ ਸੁੱਤੇ ਸੀ। ਸੋ ਗੱਲਬਾਤ ਕਰਾਂਗੇ।
ਬਸ ਇਹ ਮਨ ਸੇਵਾ ਕਰਨੀ ਸਾਡੀ, ਹੋਰ ਕੀ ਕਰਨਾ ਅਸੀਂ। ਹਾਂ।
ਹਾਲਾਂਕਿ ਮਾਤਾਵਾਂ ਜਿਹੜੀਆਂ ਨੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਲੰਗਰ ਦੀ ਸੇਵਾ ਵਰਤਾ ਰਹੀਆਂ ਨੇ, ਲੇਕਿਨ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਦਿਨ ਦੀ ਖਾਸੀਅਤ ਬਾਰੇ ਕੁਝ ਨਾ ਕੁਝ ਜ਼ਰੂਰ ਜਿਹੜਾ ਹੈ ਸੁਣਨ ਨੂੰ ਮਿਲੇ। ਇਸ ਦਿਨ, ਇਹਨਾਂ ਦਿਨਾਂ ਦੀ ਬੜੀ ਮਹਾਨਤਾ ਹੈ ਆਪਣੇ ਆਪ ਦੇ ਵਿੱਚ, ਸ਼ਹੀਦੀ।
ਲੈ ਕੇ ਆਏ ਬਾਬਾ ਜੀ ਪਿੰਡੋਂ, ਜਿੱਦਾਂ ਪ੍ਰਸ਼ਾਦਾ ਕੱਟ ਕੇ ਦੁੱਧ ਲੈ ਕੇ ਆਏ ਬਾਬਾ ਜੀ। ਸੇਵਾ ਫਿਰ ਚਲੋ ਜਿੱਦਾਂ ਸੰਗਤ ਨੇ ਕੱਲ ਬਹੁਤ ਆਣਾ, ਉਹਨਾਂ ਕਰਕੇ ਜਿੰਨਾ ਕੁ ਹੋ ਸਕਦਾ, ਮਹਾਰਾਜ ਨੇ ਸਾਡੇ ਵਾਸਤੇ ਇੰਨਾ ਕੁਝ ਕੀਤਾ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ ਜੀ। ਜਿੰਨਾ ਕੁ ਅਸੀਂ ਮਹਾਰਾਜ ਸਾਤੇ ਸੇਵਾ ਲੈ ਲੈਣ, ਹਾਂਜੀ।
ਇਹਨਾਂ ਦਿਨਾਂ 'ਚ ਕਿਉਂਕਿ ਆਮ ਤੌਰ ਤੇ ਕਹਿੰਦੇ ਜਦੋਂ ਗੁਰੂ ਸਾਹਿਬ ਗਏ ਸੀਗੇ ਤਾਂ ਕੜਾਕੇ ਦੀ ਠੰਡ ਦੇ ਵਿੱਚ ਹੋ ਗਏ ਸੀ, ਤੇ ਲੋਕ ਜਿਹੜੇ ਨੇ ਇਹਨਾਂ ਦਿਨਾਂ ਵਿੱਚ ਇਦਾਂ ਦੇ ਵੀ ਹੈਗੇ ਨੇ ਜਿਹੜੇ ਕਿ ਹੁਣ ਵੀ ਭੁੰਜੇ ਸੌਂਦੇ।
ਹਾਂਜੀ, ਇੱਕ ਹਫ਼ਤਾ ਲੋਕ ਆਪਣੇ ਘਰਾਂ ਵਿੱਚ ਕੋਈ ਸੰਗੀਤ ਨਹੀਂ, ਕੋਈ ਕੁਛ ਨਹੀਂ, ਸੇਵਾ ਸਿਮਰਨ ਕਰਦੇ, ਥੱਲੇ ਸੌਂਦੇ ਉਹਨਾਂ ਦੀ ਯਾਦ ਵਿੱਚ ਸਾਹਿਬਜ਼ਾਦਿਆਂ ਦੀ।